ਸੋਹਣੀ ਮਾਰਕਿੰਗ ਵਾਲੀ ਪੰਜ ਕਲਿਆਣੀ ਤੁਹਾਨੂੰ ਮਾਰਵਾੜੀ ਘੋੜੀ ਦਿਖਾਉਣ ਲੱਗਿਆ। ਭਾਅ ਚ ਬਣਨ ਵਾਲੀ ਘੋੜੀ ਆ, ਮੱਥੇ ਪਟਾ, ਚਾਰੇ ਪੈਰ ਚਿੱਟੇ ਆ, ਭਾਅ ਚ ਬਣਨ ਵਾਲੀ ਘੋੜੀ ਆ ਸੱਜਣੋ। ਤੇ ਜਾਣਕਾਰੀ ਇਹਦੀ ਆਪਾਂ ਤੁਹਾਨੂੰ ਸਾਰੀ ਸਾਂਝੀ ਕਰਦੇ ਹਾਂ ਵੀਡੀਓ 'ਚ, ਆਪਣੀ ਨਾਲ ਐਂਡ ਤੱਕ ਬਣੇ ਰਹੋ। ਜੇ ਕੋਈ ਸੱਜਣ ਆਪਣਾ ਜਾਨਵਰ ਸੇਲ ਕਰਨਾ ਚਾਹੁੰਦਾ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਅਖੀਰ ਵਿੱਚ ਦਿੱਤਾ ਹੋਇਆ, ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਸੇਲ ਕਰਵਾ ਸਕਦੇ ਹੋ। ਆ ਤੁਸੀਂ ਦੇਖ ਲਓ ਘੋੜੀ, 6 ਸਾਲ ਘੋੜੀ ਦੀ ਉਮਰ ਆ, ਨਵੀਂ ਉਮਰ ਦੀ ਆ ਸੱਜਣੋ। ਬਾਡੀ ਬੂਡੀ ਦੀ ਸੋਹਣੀ ਆ, ਕੰਨ ਕਨੌਤੀ ਦੀ ਸੋਹਣੀ ਆ ਘੋੜੀ, ਹੈ ਨਾ। ਜੇ ਕੋਈ ਸੱਜਣ ਮਾਰਵਾੜੀ ਘੋੜੀ ਭਾਲ ਰਿਹਾ, ਭਾਅ 'ਚ ਬਣ ਜਾਣਾ ਘੋੜੀ ਨੇ। ਤੇ ਦੋਸਤੋ, ਇਹਦੀ 6 ਸਾਲ ਉਮਰ ਆ, 59 ਇੰਚ ਹਾਈਟ ਆ ਘੋੜੀ ਦੀ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਘੋੜੀ, ਮਾਰਕਿੰਗ ਬਹੁਤ ਸੋਹਣੀ ਆ ਘੋੜੀ ਦੀ, ਮੱਥੇ ਪਟਾ ਬਹੁਤ ਸੋਹਣਾ ਹੈ ਨਾ, ਤੇ ਕੰਨ ਕਨੌਤੀ ਦੀ ਸੋਹਣੀ ਆ, ਚਾਰੇ ਪੈਰ ਚਿੱਟੇ ਆ ਤੇ ਸਾਫ਼ ਸੁਥਰੀ ਘੋੜੀ ਆ, ਸਵਾਰੀ ਵਗੈਰਾ ਦੀ ਸਾਊ ਸੀਲ ਤੇ ਠੰਡੀ ਘੋੜੀ ਆ ਬਾਈ ਕਹਿੰਦਾ। ਤੇ ਦੋਸਤੋ, ਹੀਟ 'ਚ ਆ ਘੋੜੀ, ਬਾਈ ਨੇ ਇੱਕ ਜੰਪ ਦੇਤਾ ਘੋੜੀ ਨੂੰ, ਇੱਕ ਦੇਣਾ। ਤੇ ਬਾਈ ਕੋਲੇ ਬਹੁਤ ਚੰਗਾ ਘੋੜਾ ਗਾ, ਗ੍ਰੇਟ ਗੈਮਲਰ ਘੋੜੇ ਦਾ ਬੱਚਾ ਗਾ ਅਵੀਰਾਜ, ਬਹੁਤ ਚੰਗਾ ਤੇ ਹਾਈਟ ਵਾਲਾ ਘੋੜਾ ਗਾ। ਉਸ ਘੋੜੇ ਤੋਂ ਬਾਈ ਨੇ ਮੇਟ ਕਰਵਾਤੀ ਇਹ ਘੋੜੀ ਸੱਜਣੋ। ਬਾਈ ਦੇ ਘਰ ਹੀ ਘੋੜਾ ਖੜ੍ਹਾ ਗਾ। ਜੇ ਕਿਸੇ ਸੱਜਣ ਨੇ ਘੋੜਾ ਦੇਖਣਾ ਹੋਇਆ, ਉਹ ਵੀ ਦੇਖ ਸਕਦਾ। ਜੇ ਕਿਸੇ ਸੱਜਣ ਨੇ ਆ ਵਛੇਰੀ ਦੇਖਣੀ, ਆਪਣੀ ਘੋੜੀ ਦੇਖਣੀ ਆ, ਲੈਣੀ ਆ, ਹੈ ਨਾ, ਤਾਂ ਤੁਸੀਂ ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਦੇ ਉੱਪਰ ਇਹ ਘੋੜੀ ਆ ਜਿਹੜੀ ਦੇਖ ਸਕਦੇ ਹੋ ਤੇ ਖਰੀਦ ਸਕਦੇ ਹੋ ਸੱਜਣੋ। ਜੇ ਕੋਈ ਹੋਰ ਜਾਣਕਾਰੀ ਲੈਣੀ ਆ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਦਿੱਤਾ ਹੋਇਆ, ਤੁਸੀਂ ਬਾਈ ਨਾਲ ਗੱਲਬਾਤ ਕਰਕੇ ਜਾਨਵਰ ਆ ਜਿਹੜਾ ਇਹ ਖਰੀਦ ਸਕਦੇ ਹੋ ਸੱਜਣੋ। ਮੁੱਲਵਾੜੀ ਦੀ ਗੱਲ ਆ ਜਿਹੜੀ ਬਾਈ ਨਾਲ ਫੋਨ ਤੇ ਕਰ ਲਿਓ। ਬਾਈ ਦਾ ਪਿੰਡ ਆ ਸੀਵੀਆ, ਜ਼ਿਲ੍ਹਾ ਬਾਈ ਨੂੰ ਬਠਿੰਡਾ ਪੈਂਦਾ। ਤੇ ਨਾਲ ਹੀ ਆਪਣਾ ਨੰਬਰ ਚੱਲ ਰਿਹਾ ਸਕਰੀਨ ਤੇ। ਜੇ ਕੋਈ ਸੱਜਣ ਜਾਨਵਰ ਆਪਣਾ ਸੇਲ ਕਰਨਾ ਚਾਹੁੰਦਾ, ਆਪਣੇ ਚੈਨਲ ਤੇ ਐਡ ਲਗਵਾਉਣੀ ਆ, ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣੇ ਜਾਨਵਰ ਦੀ ਐਡ ਆ ਜਿਹੜੀ ਆਪਣੇ ਚੈਨਲ ਤੇ ਲਗਵਾ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।